ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਕਮੀਜ਼ ਦੀ ਕਟਿੰਗ ਕਰਨੀ, ਠੀਕ ਹੈ ਜੀ, ਜਿਸ ਦੇ ਮੈਂ ਪੱਲੇ ਉਤਾਰੇ ਹੋਏ ਹੈ ਜੀ। ਠੀਕ ਹੈ ਜੀ। ਇਹਨਾਂ ਦੀ ਲੈਂਥ ਆਪਣੇ ਕੋਲ ਹੈਗੀ ਹੈ ਜੀ 36 ਇੰਚ, ਠੀਕ ਹੈ ਜੀ। 20 ਇੰਚ ਆਪਣੇ ਕੋਲ ਘੇਰਾ ਹੈ ਜੀ, ਠੀਕ ਹੈ ਜੀ। ਤੇ ਆਪਣੇ ਕੋਲ ਪਿਛਲਾ ਗਲ ਹੈਗਾ ਜੀ 6 ਇੰਚ, ਠੀਕ ਹੈ ਜੀ। ਤੇ ਅਸੀਂ ਤੀਰਾ ਵੀ 6 ਇੰਚ ਹੀ ਰੱਖਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਜੀ। ਤੀਰਾ ਹੈਗਾ ਜੀ 6 ਇੰਚ, ਠੀਕ ਹੈ ਜੀ। ਮੋਢੇ ਦੀ ਕਾਟ ਅਸੀਂ ਪਾਵਾਂਗੇ ਜੀ 7 ਇੰਚ ਤੋਂ ਜੀ, ਠੀਕ ਹੈ ਜੀ। ਇੱਕ ਵਾਰੀ ਇੱਥੇ ਨੀਚੇ ਤੋਂ ਵੀ ਅਸੀਂ ਨਾਪ ਲੈਣਾ ਤਾਂ ਕਿ ਆਪਣਾ ਸਹੀ ਨਿਸ਼ਾਨ ਲੱਗੇ ਜੀ, ਠੀਕ ਹੈ ਜੀ। ਹਾਂਜੀ, 6 ਇੰਚ ਹੋ ਗਿਆ ਜੀ, ਠੀਕ ਹੈ ਜੀ। ਛਾਤੀ ਇਹਨਾਂ ਦੀ ਹੈਗੀ ਹੈ ਜੀ 19 ਇੰਚ, ਠੀਕ ਹੈ ਜੀ। 9.5 ਇੰਚ ਤੇ ਆਪਣਾ ਨਿਸ਼ਾਨ ਲੱਗੂਗਾ ਜੀ ਇਹ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਨਿਸ਼ਾਨ ਲਗਾਉਣਾ ਹੈ ਜੀ, ਠੀਕ ਹੈ ਜੀ। ਹਾਂਜੀ, ਇੱਥੋਂ ਅਸੀਂ ਪਹਿਲਾਂ ਫਰੰਟ ਕੱਟ ਦਾ ਨਿਸ਼ਾਨ ਲਗਾ ਲੈਣਾ ਜੀ। ਹਾਂਜੀ, ਇਹ ਮੇਰਾ 1 ਇੰਚ ਤੇ ਨਿਸ਼ਾਨ ਹੋਊਗਾ ਜੀ, ਆ ਲਓ ਜੀ, ਠੀਕ ਹੈ। 1 ਇੰਚ ਡੂੰਘੀ ਅਸੀਂ ਫਰੰਟ ਕੱਟ ਰੱਖਣੀ ਹੈ, ਠੀਕ ਹੈ ਜੀ। ਇੱਥੋਂ ਹੀ ਅਸੀਂ ਇੱਕ ਵਾਰ ਰੱਖ ਕੇ ਇੰਚੀ ਟੇਪ ਇੱਥੇ ਰੱਖਣਾ 2.5 ਇੰਚ ਤੋਂ, ਠੀਕ ਹੈ ਜੀ। 2.5 ਇੰਚ ਤੋਂ ਅਸੀਂ ਪਾਉਣੀ ਹੈ ਜੀ ਬੈਕ ਕੱਟ, ਠੀਕ ਹੈ ਜੀ। ਹਾਂਜੀ, ਇਹ ਕੱਪੜੇ ਤੇ ਥੋੜੀ ਮਾਰਕਿੰਗ ਦੀ ਪ੍ਰੋਬਲਮ ਆ ਰਹੀ ਹੈ ਜੀ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਅਸੀਂ ਨਿਸ਼ਾਨ ਲਗਾ ਲੈਣਾ ਹੈ ਜੀ। ਤੇ ਇੱਥੋਂ ਅਸੀਂ ਅੱਧਾ ਇੰਚ ਦਾ ਨਿਸ਼ਾਨ ਲਗਾਉਣਾ ਹੈ ਜੀ, ਸਿਰਫ ਅੱਧੇ ਇੰਚ ਦਾ, ਠੀਕ ਹੈ ਜੀ। ਇੱਧਰੋਂ ਅਸੀਂ ਗਲ ਦੀ ਚੌੜਾਈ ਰੱਖਣੀ ਹੈ 2.25 ਇੰਚ, ਜ਼ਿਆਦਾ ਨਹੀਂ ਰੱਖਣੀ ਜੀ, ਸਿਰਫ 2.25 ਇੰਚ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਇੱਦਾਂ ਮਿਲਾ ਦੇਣਾ ਹੈ ਜੀ ਇਹਨੂੰ, ਠੀਕ ਹੈ ਜੀ। ਇੱਥੋਂ ਮਿਲਾਉਣ ਤੋਂ ਬਾਅਦ, ਇੰਨਾ ਕਰਨੇ ਤੋਂ ਬਾਅਦ ਜੀ, ਠੀਕ ਹੈ ਜੀ, ਅਸੀਂ ਇੱਕ ਵਾਰੀ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਨਾਰਮਲ ਸਰੀਰ ਦੀ ਇਹ ਕਟਿੰਗ ਹੈ ਜੀ, ਠੀਕ ਹੈ ਜੀ। ਤਾਂ ਇਹਨਾਂ ਦੀ ਪਲੇਟ ਆਊਗੀ ਜੀ 11.5 ਇੰਚ ਤੋਂ ਜੀ, ਠੀਕ ਹੈ ਜੀ। ਅਸੀਂ 12 ਇੰਚ ਤੋਂ ਨਿਸ਼ਾਨ ਲਗਾਵਾਂਗੇ ਜੀ, ਕਿਉਂਕਿ ਅੱਧਾ ਇੰਚ ਆਪਣਾ ਮੋਢਿਆਂ ਦੀ ਸਿਲਾਈ 'ਚ ਆ ਜਾਣਾ ਹੈ, ਠੀਕ ਹੈ ਜੀ। 3 ਇੰਚ ਦਾ ਅਸੀਂ ਗੈਪ ਰੱਖਾਂਗੇ ਜੀ, ਠੀਕ ਹੈ ਜੀ। 7.5 ਇੰਚ ਲੰਬੀ ਅਸੀਂ ਪਲੇਟ ਰੱਖਣੀ ਹੈ ਜੀ। ਆ ਲਓ ਜੀ, ਸਟ੍ਰੇਟ ਲਾਈਨ ਡਰਾ ਕਰ ਲੈਣੀ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਪਲੇਟ ਦੇ ਨਿਸ਼ਾਨ ਅਸੀਂ ਲਗਾ ਲਏ ਆ ਜੀ।
ਪਿੱਛੇ ਪਿੱਛੇ। ਠੀਕ ਹੈ ਜੀ। ਸੂਈ 'ਚ ਧਾਗਾ ਪਾ ਕੇ ਜੀ ਅਸੀਂ ਬੈਕ ਪੱਲੇ ਤੱਕ ਧਾਗਾ ਕੱਢ ਲੈਣਾ ਹੈ ਜੀ। ਠੀਕ ਹੈ ਜੀ। ਫਿਰ ਜਿੱਥੇ ਜਿੱਥੇ ਆਪਣਾ ਧਾਗਾ ਨਿਕਲਿਆ ਜੀ, ਪਲੇਟ ਦੇ ਨਿਸ਼ਾਨ ਅਸੀਂ ਲਗਾ ਲੈਣੇ। ਇਸ ਤਰ੍ਹਾਂ ਲਗਾਉਣ ਨਾਲ ਆਪਣੇ ਪਲੇਟਾਂ ਦੇ ਨਿਸ਼ਾਨ ਕਦੇ ਵੀ ਅੱਗੇ ਪਿੱਛੇ ਨਹੀਂ ਜੀ ਹੁੰਦੇ। ਠੀਕ ਹੈ ਜੀ। ਸਿਰਫ ਇਹੀ ਇੱਕ ਮਤਲਬ ਹੁੰਦਾ ਕਿ ਸੂਈ ਨਾਲ ਅਸੀਂ ਜੇ ਨਿਸ਼ਾਨ ਲਗਾਵਾਂਗੇ ਪਲੇਟਾਂ ਦੇ। ਸੇਮ ਇਸੇ ਤਰ੍ਹਾਂ ਨੀਚੇ ਵਾਲੀ ਸਾਈਡ ਆਪਾਂ ਨੇ ਨਿਸ਼ਾਨ ਲਗਾ ਦੇਣੇ ਆ ਜੀ। ਠੀਕ ਹੈ ਜੀ। ਕ੍ਰੋਸ ਬਣਾ ਲਿਆ ਕਰੋ, ਕ੍ਰੋਸ ਦੇ ਵਿੱਚੋਂ ਫਿਰ ਜਿੱਥੋਂ ਆਪਣਾ ਕ੍ਰੋਸ ਨਿਕਲਦਾ ਉਹੀ ਆਪਣਾ ਸਹੀ ਨਿਸ਼ਾਨ ਹੋ ਜਾਂਦਾ ਜੀ। ਠੀਕ ਹੈ ਜੀ। ਇਹ ਆਪਣੇ ਲੱਗ ਗਏ ਜੀ ਪਲੇਟਾਂ ਦੇ ਨਿਸ਼ਾਨ ਜੀ। ਸੇਮ ਇਸੇ ਤਰ੍ਹਾਂ ਅਸੀਂ ਬੈਕ ਪੱਲੇ ਤੇ ਵੀ ਲਗਾ ਲਏ ਆ ਜੀ। ਹਾਂਜੀ, ਇਸ ਤਰ੍ਹਾਂ ਅਸੀਂ ਨਿਸ਼ਾਨ ਲਗਾ ਲੈਣੇ ਆ ਜੀ। ਉਸ ਤੋਂ ਬਾਅਦ ਅਸੀਂ ਕਮਰ ਦਾ ਨਿਸ਼ਾਨ ਲਗਾਉਣਾ, ਕਮਰ ਦਾ ਨਿਸ਼ਾਨ ਲਗਾਉਣਾ ਹੈ ਜੀ। ਸਾਈਡ ਤੋਂ ਅਸੀਂ ਲਗਾਵਾਂਗੇ ਜੀ 6.5 ਇੰਚ ਦਾ ਨਿਸ਼ਾਨ ਜੀ। ਠੀਕ ਹੈ ਜੀ। ਆਪਣੇ ਕੋਲ ਕਮਰ ਹੈਗੀ ਹੈ ਜੀ। ਠੀਕ ਹੈ ਜੀ, ਕਮਰ ਆਪਣੇ ਕੋਲ ਹੈਗੀ ਹੈ ਜੀ 17 ਇੰਚ ਜੀ। ਠੀਕ ਹੈ ਜੀ। 17 ਇੰਚ ਦਾ ਆਪਾਂ ਨਿਸ਼ਾਨ ਲਗਾਵਾਂਗੇ ਜੀ 8.5 ਇੰਚ ਤੇ 1 ਇੰਚ ਦੀ ਅਸੀਂ ਲੂਜ਼ਿੰਗ ਵੀ ਦੇਣੀ ਹੈ, ਕਿਉਂਕਿ ਆਪਾਂ ਦੇ ਪਲੇਟਾਂ ਦੇ ਵਿੱਚ 1 ਇੰਚ ਦਾ ਕੱਪੜਾ ਆ ਜਾਣਾ ਹੁੰਦਾ ਜੀ। ਠੀਕ ਹੈ ਜੀ। ਹਿੱਪ ਲਾਈਨ ਆਪਣੀ ਆਊਗੀ ਜੀ ਇਹ 14 ਇੰਚ ਤੋਂ ਜੀ। ਅਸੀਂ 14.5 ਇੰਚ ਦਾ ਨਿਸ਼ਾਨ ਲਗਾਉਣਾ ਹੈ ਜੀ। ਹਿੱਪ ਹੈਗੀ ਹੈ ਜੀ ਆਪਣੇ ਕੋਲ 20 ਇੰਚ। ਠੀਕ ਹੈ ਜੀ। ਇੱਥੇ ਆਪਾਂ 10 ਇੰਚ ਦਾ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਬਸ ਇਸੇ ਤਰ੍ਹਾਂ ਅਸੀਂ ਨਿਸ਼ਾਨਾਂ ਨੂੰ ਆਪਸ 'ਚ ਮਿਲਾਤਾ ਜੀ। ਆ ਲਓ ਜੀ, ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ ਜੀ ਅਸੀਂ। ਠੀਕ ਹੈ ਜੀ। ਬਸ ਇੱਕ ਵਾਰ ਅਸੀਂ ਕਟਿੰਗ ਕਰ ਲੈਣੀ ਹੈ। ਸਭ ਤੋਂ ਪਹਿਲਾਂ ਮੋਢੇ ਦੀ ਕਟਿੰਗ ਕਰ ਲਾਂਗੇ। ਪਹਿਲਾਂ ਅਸੀਂ ਬੈਕ ਜਿਹੜੀ ਕੱਟ ਪਾਈ ਸੀ ਉਹ ਇਕੱਠੀ ਕੱਟਾਂਗੇ ਜੀ। ਠੀਕ ਹੈ। ਬੈਕ ਕਾਟ ਪਾਉਂਦੇ ਪਾਉਂਦੇ ਅਸੀਂ ਨਾਲ ਹੀ ਜਿਹੜੀ ਅੱਧੇ ਇੰਚ ਦੀ ਕਾਟ ਪਾਈ ਹੋਈ ਹੈ, ਨਿਸ਼ਾਨ ਲਗਾਇਆ ਸੀ, ਉਹ ਕੱਟ ਪਾ ਦਾਂਗੇ। ਠੀਕ ਹੈ ਜੀ। ਸੇਮ ਇਸੇ ਤਰ੍ਹਾਂ ਕਰਕੇ ਜੀ ਫਰੰਟ ਵਾਲੇ ਦੋਨੋਂ ਪੱਲੇ ਚੱਕ ਕੇ ਅਸੀਂ ਇੱਕ ਵਾਰੀ ਫਰੰਟ ਗਲ ਦੀ ਅਸੀਂ ਕਾਟ ਪਾ ਦਾਂਗੇ। ਠੀਕ ਹੈ ਜੀ। ਆਹ ਲਓ ਜੀ, ਮੋਢੇ ਦੀ ਆਪਣੀ ਕਾਟ ਪੈ ਗਈ ਹੈ ਜੀ। ਇਸ ਤਰ੍ਹਾਂ ਕਾਟ ਤੁਸੀਂ ਪਾਉਂਗੇ ਬਹੁਤ ਵਧੀਆ ਤੁਹਾਡੀ ਫਿਟਿੰਗ ਆਊਗੀ ਜੀ, ਕੱਪੜੇ 'ਚ ਕੋਈ ਝੋਲ ਨਹੀਂ ਜੀ ਪਊਗਾ। ਠੀਕ ਹੈ ਜੀ। ਆਹ ਨਿਸ਼ਾਨ ਲੱਗ ਗਿਆ ਜੀ। 2-2 ਇੰਚ ਦਾ ਗੈਪ ਰੱਖ ਕੇ ਜੀ ਅਸੀਂ ਐਕਸਟਰਾ ਕੱਪੜਾ ਅਸੀਂ ਕੱਢ ਦੇਣਾ ਹੈ। ਠੀਕ ਹੈ ਜੀ। ਹਾਂਜੀ।
ਜਿੱਥੇ ਕਿਤੇ ਵੀ ਵੀਡੀਓ ਸਮਝ ਨਾ ਆਵੇ, ਤੁਸੀਂ ਕਮੈਂਟਸ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤਾਂ ਕਿ ਤੁਹਾਨੂੰ ਅੱਗੇ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਠੀਕ ਹੈ ਜੀ। ਇਹ ਆਪਣੀ ਫਰੰਟ ਗਲੇ ਦੀ, ਫਰੰਟ ਕਮੀਜ਼ ਦੀ ਪੱਲੇ ਦੀ ਕਟਿੰਗ ਹੋ ਗਈ ਹੈ ਜੀ। ਹੁਣ ਅਸੀਂ ਬੈਕ ਪੱਲੇ ਦੀ ਤੁਹਾਨੂੰ ਕਟਿੰਗ ਦੱਸਾਂਗੇ ਜੀ। ਠੀਕ ਹੈ ਜੀ। ਇਹਨਾਂ ਦਾ ਪਿਛਲਾ ਗਲਾ ਹੈਗਾ ਜੀ 6 ਇੰਚ ਦਾ ਜੀ। 2.25 ਇੰਚ ਤੇ ਅਸੀਂ ਨਿਸ਼ਾਨ ਲਗਾਉਣਾ ਹੈ ਜੀ। 6.5 ਇੰਚ ਡੀਪ ਅਸੀਂ ਕਟਿੰਗ ਕਰਾਂਗੇ, ਕਿਉਂਕਿ ਅੱਧਾ ਇੰਚ ਆਪਣੇ ਕੋਲ ਨੈਕ ਦੇ ਉਹਦੇ 'ਚ ਵੀ ਆ ਜਾਂਦਾ ਹੁੰਦਾ ਜੀ ਕੱਪੜਾ। ਠੀਕ ਹੈ ਜੀ। ਮਾਰਜਨ 'ਚ ਸਿਲਾਈ ਜਿਹਨੂੰ ਅਸੀਂ ਬੋਲ ਦਿੰਦੇ, ਸਿਲਾਈ 'ਚ ਕੱਪੜਾ ਆਪਣਾ ਸਿਲਾਈ ਦਾ ਮਾਰਜਨ ਤੁਸੀਂ ਰੱਖਿਆ ਕਰੋ ਜੀ ਐਕਸਟਰਾ, ਨਹੀਂ ਤਾਂ ਗਲ ਛੋਟਾ ਵੱਡਾ ਹੋ ਜਾਂਦਾ ਜੀ। ਕਿਤੇ ਵੀ ਕੋਈ ਵੀ ਸਿਲਾਈ ਲਗਾਉਣੀ ਹੈ ਜੀ ਤੁਸੀਂ, ਉਹਦੇ 'ਚ ਸਿਲਾਈ ਦਾ ਮਾਰਜਨ ਰੱਖ ਕੇ ਕੱਪੜਾ ਕਟਿੰਗ ਕਰਿਆ ਕਰੋ ਜੀ। ਠੀਕ ਹੈ ਜੀ। ਆ ਲਓ ਜੀ, ਇਹ ਮੈਂ ਜਿਹੜੀ ਆਹ ਕਟਿੰਗ ਕਰ ਦਿੰਦੇ, ਇਹ ਅੱਧੇ ਇੰਚ ਦੇ ਨਿਸ਼ਾਨ ਲਗਾ ਕੇ ਅਸੀਂ ਰਾਊਂਡ ਸ਼ੇਪ ਦਿੰਦੇ ਹੁੰਦੇ ਆ। ਠੀਕ ਹੈ ਜੀ। ਇਹ ਆਪਣੇ ਹੋ ਗਿਆ ਜੀ, ਦੋਨੋਂ ਪੱਲੇ ਕਟਿੰਗ ਹੋ ਗਏ ਜੀ। ਅੱਗੇ ਅਸੀਂ ਤੁਹਾਨੂੰ ਦੱਸਾਂਗੇ ਬਾਜੂ ਦੀ ਕਟਿੰਗ ਕਰਨੀ ਜੀ। ਹਾਂਜੀ, ਆਹ ਆਪਣੇ ਕੋਲ ਕੱਪੜਾ ਬਚਿਆ ਹੋਇਆ ਹੈ ਜੀ। ਠੀਕ ਹੈ ਜੀ। ਬਸ ਜੀ, ਇਸ ਕੱਪੜੇ ਨੂੰ ਅਸੀਂ ਡਬਲ ਫੋਲਡ ਕਰ ਲਿਆ ਜੀ। ਠੀਕ ਹੈ ਜੀ। ਡਬਲ ਫੋਲਡ ਕਰਨੇ ਤੋਂ ਬਾਅਦ ਇੱਕ ਵਾਰੀ ਕਢਾਈ ਨੂੰ ਵਾਪਸ ਅਸੀਂ ਸੀਕੁਐਂਸ ਵਰਕ ਹੈ ਇਹਦਾ। ਠੀਕ ਹੈ ਜੀ। ਬਸ ਇਸ ਹਿਸਾਬ ਨਾਲ ਅਸੀਂ ਕਟਿੰਗ ਕਰ ਲੈਣੀ ਹੈ ਜੀ। ਠੀਕ ਹੈ ਜੀ। ਇਹ ਆਪਣਾ ਆ ਗਿਆ ਜੀ। ਦੇਖੋ ਜੀ, ਬੰਦ ਵਾਲਾ ਹਿੱਸਾ ਮੇਰੀ ਸਾਈਡ ਤੇ ਆ ਗਿਆ ਜੀ, ਖੁੱਲਾ ਇਸ ਸਾਈਡ ਤੇ ਹੈ। ਠੀਕ ਹੈ ਜੀ। ਆਪਣੇ ਕੋਲ ਬਾਜੂ ਦੀ ਲੰਬਾਈ ਹੈਗੀ ਹੈ ਜੀ 14 ਇੰਚ। ਅਸੀਂ ਨੀਚੇ ਤੋਂ ਮੈਜ਼ਰਮੈਂਟ ਕਰ ਲੈਣੀ। ਠੀਕ ਹੈ ਜੀ, 14 ਇੰਚ। ਓਕੇ ਜੀ। ਇੱਥੇ ਅਸੀਂ 2.5 ਇੰਚ ਦਾ ਨਿਸ਼ਾਨ ਲਗਾਵਾਂਗੇ ਜੀ। 2.5 ਇੰਚ ਦਾ ਇਸ ਸਾਈਡ ਤੇ ਅਸੀਂ ਨਿਸ਼ਾਨ ਲਗਾਵਾਂਗੇ ਜੀ। ਠੀਕ ਹੈ ਜੀ। ਸਟ੍ਰੇਟ ਲਾਈਨ ਅਸੀਂ ਡਰਾ ਕਰ ਲੈਣੀ ਹੈ ਜੀ। ਠੀਕ ਹੈ ਜੀ। ਬੰਦ ਵਾਲਾ ਹਿੱਸਾ ਡਬਲ ਕੱਪੜਾ ਮੇਰੀ ਸਾਈਡ ਤੇ ਹੈ ਜੀ। ਅੱਗੇ ਅਸੀਂ 2.5 ਇੰਚ ਦਾ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ 2.5 ਇੰਚ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜਾ ਕੱਪੜਾ ਬਚ ਗਿਆ, 9.5 ਇੰਚ ਕੱਪੜਾ ਤਿਆਰ ਹੈ ਪੂਰਾ ਪੂਰਾ ਜੀ ਆਪਣੇ ਕੋਲ। ਠੀਕ ਹੈ ਜੀ। 7 ਇੰਚ, 7 ਇੰਚ ਦਾ ਹਾਫ ਆ ਗਿਆ 3.5 ਇੰਚ ਜੀ। ਠੀਕ ਹੈ ਜੀ। ਇੱਥੇ ਤੁਸੀਂ ਚਾਹੋ ਤਾਂ ਇੱਕ ਵਾਰੀ ਲਾਈਨ ਡਰਾ ਕਰ ਸਕਦੇ ਹੋ। ਲਾਈਨ ਡਰਾ ਕਰਕੇ ਜੀ ਅੱਧਾ ਇੰਚ ਉੱਤੇ, ਅੱਧਾ ਇੰਚ ਨੀਚੇ ਜੀ। ਠੀਕ ਹੈ ਜੀ। ਹਾਂਜੀ, ਇਹ ਅਸੀਂ ਕਾਟ ਪਾ ਦੇਣੀ ਹੈ। ਠੀਕ ਹੈ ਜੀ। ਬਸ ਆਪਣੀ ਬਾਜੂ ਦੀ ਕਟਿੰਗ ਤਿਆਰ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਇਹ ਬਾਜੂ ਆਪਣੇ ਦੋਨੋਂ ਤਿਆਰ ਹੈ ਜੀ।
ਠੀਕ ਹੈ ਜੀ, ਆਪਣੇ ਕੋਲ ਮੂਹਰੀ ਹੈਗੀ ਹੈ ਜੀ ਇਹਦੀ ਤਿਆਰ 5 ਇੰਚ ਬਾਜੂ ਦੀ ਜੀ। ਠੀਕ ਹੈ ਜੀ, ਅਸੀਂ 5 ਇੰਚ ਰੱਖ ਕੇ ਬਾਕੀ ਕਟਿੰਗ ਕਰ ਦੇਣਾ। ਹੁਣ ਅਸੀਂ ਤੁਹਾਨੂੰ ਦੱਸਾਂਗੇ ਇਸਦੀ ਫਰੰਟ ਕਾਟ ਪਾਉਣੀ। ਬਾਜੂ ਦੋਨਾਂ ਨੂੰ ਖੋਲ ਕੇ, ਠੀਕ ਹੈ ਜੀ, ਇੱਕ ਦੂਜੇ ਦੇ ਉੱਤੇ ਰੱਖ ਲੈਣਾ। ਆ ਲਓ ਜੀ, ਇਹ ਰੱਖ ਲਿਆ ਜੀ। ਠੀਕ ਹੈ ਜੀ, ਆ ਆਪਣਾ ਨਿਸ਼ਾਨ ਲੱਗਿਆ ਹੋਇਆ ਜੀ। ਬਸ ਇੱਥੋਂ ਅਸੀਂ ਰੱਖ ਕੇ ਅੱਧਾ ਇੰਚ ਦੀ ਕਾਟ ਪਾ ਦੇਣੀ। ਠੀਕ ਹੈ ਜੀ, ਆਪਣੇ ਕੋਲ ਬਾਜੂ ਦੀ ਕਟਿੰਗ ਤਿਆਰ ਹੈ ਜੀ। ਆ ਲਓ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ ਜੀ।